ਬਾਈ ਜੀ, ਮੈਂ ਸਰਕਾਰ ਵੱਲੋਂ ਆਇਆ, ਮੈਂ ਆਇਆ ਮਰਦਮਸ਼ਾਰੀ ਕਰਨਾ ਤੇ ਤੁਹਾਡੇ ਦੇ ਪਿੰਡ 'ਚ ਕਰਜ਼ਾ ਕਹਿੰਦੇ ਤੇ ਜ਼ਿਆਦਾ, ਭਗਵੰਤ ਮਾਨ ਆਂਦਾ ਕਰਜ਼ਾ ਸਾਰਾ ਹੀ ਮਾਫ ਕਰ ਦੇਣਾ ਐਤਕੀ।
ਅੱਛਾ।
ਹਾਂ।
ਮੇਰਾ ਕਰਜ਼ਾ, ਮੇਰੇ ਤੇ ਕਰਜ਼ਾ ਬਹੁਤ ਆ, ਮੇਰੇ ਤੋਂ ਧਰਨਾਲ ਕਰਜ਼ੇ ਕੌਣ? ਮੇਰੇ ਵਾਸਤੇ ਇੱਕ ਟਰੱਕ ਨੋਟਾਂ ਦਾ ਚਾਹੀਦਾ ਹੈ। ਤੂੰ ਮੇਰੇ ਨਾਲ ਚੱਲ, ਤੂੰ ਮੇਰੇ ਘਰੇ ਚੱਲ।
ਹੁਣ ਦੱਸ ਮੈਨੂੰ ਤੇਰੀ ਕਿਹੜੀ ਕਿਹੜੀ ਚੀਜ਼ ਤੇ ਕਰਜ਼ਾ?
ਭਰਾਵਾ, ਮੇਰੀ ਜ਼ਮੀਨ ਤੇ ਵੀ ਕਰਜ਼ਾ।
ਠੀਕ ਹੈ ਜੀ।
ਮੇਰੇ ਟਰੈਕਟਰ ਤੇ ਵੀ ਕਰਜ਼ਾ, ਮੇਰੀਆਂ ਮੱਝਾਂ ਤੇ ਵੀ ਕਰਜ਼ਾ, ਮੇਰੇ ਘਰ ਤੇ ਵੀ ਕਰਜ਼ਾ ਹੈ। ਇੱਥੇ ਮੈਨੂੰ ਮਿਲਿਆ ਨਹੀਂ ਜਿੰਨੀ ਤੇ ਮੈਂ ਇੱਥੇ ਵੀ ਲੈ ਲੈਣਾ ਸੀ।
ਤੇਰਾ ਤਾਂ ਵਾਲ-ਵਾਲ ਕਰਜ਼ੇ 'ਚ ਆ।
ਮੈਂ ਤਾਂ ਆਪ ਝਾੜੂ ਨੂੰ ਇੱਕ ਕੱਲੀ ਕੱਲੀ ਵੋਟ ਆਪ ਪਵਾਈ ਆ। ਮੈਂ ਤਾਂ ਆਪ ਭਗਵੰਤ ਮਾਨ ਦਾ ਬੜਾ ਵੱਡਾ ਭਗਤ ਆਂ। ਤੁਸੀਂ ਕਰੋ ਜੀ ਗੱਲ ਕਰੋ।
ਉਹ ਮੁੰਡੇ ਦਾ ਤਾਂ ਵਾਲ-ਵਾਲ ਕਰਜ਼ੇ 'ਚ ਆ, ਇੱਥੇ ਨਾ ਕੁੜੀ ਵਿਆਹ ਦਿਓ।